ਹਾਂਜੀ, ਤੂੰ ਹੀ ਭੁੱਲ ਬੈਠਾ ਪਰ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਹ ਜਿਹੜਾ ਪੱਥਰ ਆ, ਇਹ ਦੀ ਮਿਸਟਰੀ ਸਟੋਨ ਦੇ ਵਜੋਂ ਜਾਣਿਆ ਜਾਂਦਾ। ਵਿਕੀਪੀਡੀਆ ਤੇ ਤੁਸੀਂ ਇਹਦੇ ਬਾਰੇ ਸਰਚ ਕਰਕੇ ਪੜ੍ਹ ਸਕਦੇ ਹੋ। ਸਾਲ ਅਠਾਰਾਂ ਸੌ ਬਹੱਤਰ ਦੇ ਵਿੱਚ ਇੱਕ ਖੁਦਾਈ ਦੇ ਦੌਰਾਨ ਇਹ ਪੱਥਰ ਮਿਲਦਾ। ਇਹ ਪੱਥਰ ਨੇ ਸਾਰਿਆਂ ਨੂੰ ਚੱਕਰਾਂ 'ਚ ਪਾਇਆ ਹੋਇਆ। ਅੱਜ ਤੱਕ ਉਹਨਾਂ ਨੂੰ ਸਮਝ ਨਹੀਂ ਆਈ ਵੀ ਇਹ ਪੱਥਰ, ਇਹਨੂੰ ਪਹਿਲਾਂ ਤਾਂ ਆਂਡੇ ਦੀ ਸ਼ੇਪ ਕਿਵੇਂ ਦਿੱਤੀ ਗਈ ਇੰਨੀ ਪੁਰਾਣੇ ਸਮੇਂ ਦੇ ਵਿੱਚ, ਤੇ ਦੂਸਰਾ ਇਹਦੇ ਉੱਤੇ ਜਿਹੜੀਆਂ ਚੀਜ਼ਾਂ ਘੜ ਕੇ ਬਣਾਈਆਂ ਗਈਆਂ ਨੇ, ਇਹ ਕਿਸ ਤਰੀਕੇ ਦੇ ਨਾਲ ਘੜ ਕੇ ਬਣਾਈਆਂ ਗਈਆਂ ਹੋਣਗੀਆਂ। ਸੋ ਅੱਜ ਵੀ ਇਸ ਦੁਨੀਆ ਦੇ ਉੱਤੇ ਐਸੀਆਂ ਬਹੁਤ ਸਾਰੀਆਂ ਵਸਤੂਆਂ, ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਇਨਸਾਨ ਦੇ ਕੋਲੇ ਕੁਛ ਬੋਲਣ ਨੂੰ ਰਹਿੰਦਾ ਹੀ ਨਹੀਂ, ਹੈਰਾਨ ਹੋ ਜਾਂਦੇ ਨੇ। ਇਹੀ ਕਲਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿ ਸਾਨੂੰ ਪਤਾ ਹੀ ਨਹੀਂ ਹੈਗਾ ਕਿ ਪ੍ਰਮਾਤਮਾ ਨੇ ਜੋ ਪਹਿਲਾਂ ਰਹਿੰਦੇ ਸੀ ਉਹਨਾਂ ਨੂੰ ਕਿਹੜੀਆਂ ਤਾਕਤਾਂ ਬਖਸ਼ੀਆਂ ਹੋਈਆਂ ਸੀ ਕਿ ਉਹ ਐਸੀਆਂ ਚੀਜ਼ਾਂ ਕਰਕੇ ਜਿਹੜੀਆਂ ਅੱਜ ਤੱਕ ਅਸੀਂ ਸੋਚ ਸਮਝ ਵੀ ਨਹੀਂ ਸਕਦੇ। ਇਸੇ ਕਰਕੇ ਕਹਿੰਦੇ ਆ ਕਿ ਉਹ ਅਕਾਲ ਪੁਰਖ ਵਾਹਿਗੁਰੂ ਬੜਾ ਬੇਅੰਤ ਆ, ਜੇ ਉਹ ਚਾਹੇ ਕੁਛ ਵੀ ਕਰ ਸਕਦਾ, ਅਰਸ਼ੋਂ ਫਰਸ਼ ਤੇ ਫਰਸ਼ੋਂ ਅਰਸ਼। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ ਮਿੱਤਰੋ। ਜ਼ਿੰਦਗੀ ਬੜੀ ਖੂਬਸੂਰਤ ਆ, ਕਲਾ ਵਰਤਦੀ ਆ, ਚਮਤਕਾਰ ਹੁੰਦੇ ਨੇ। ਬਸ ਭਰੋਸਾ ਨਹੀਂ ਆਪਣਾ ਡੋਲਣ ਦੇਣਾ ਤੇ ਇੱਕ ਪਰਮਾਤਮਾ ਦੇ ਉੱਤੇ ਕਦੇ ਵੀ ਗਿਲਾ ਨਹੀਂ ਕਰਨਾ। ਜਿਉਂਦੇ ਵਸਦੇ ਰਹੋ। ਧੰਨਵਾਦ।